ਪ੍ਰੈਸ ਕਲੱਬ Samana ਵੱਲੋਂ ਜੀਵਨ ਹਸਪਤਾਲ ਪਟਿਆਲਾ ਅਤੇ ਸੂਰੀਆ ਦੰਦਾਂ ਦਾ ਹਸਪਤਾਲ Samana ਦੇ ਸਹਿਯੋਗ ਨਾਲ Samana ਦੀ ਅਗਰਵਾਲ ਧਰਮਸ਼ਾਲਾ ਵਿਖੇ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਸਾਬਕਾ ਮੰਤਰੀ ਪੰਜਾਬ ਚੇਤਨ ਸਿੰਘ ਜੋੜਾ ਮਾਜਰਾ ਨੇ ਕੀਤਾ। ਇਸ ਕੈਂਪ ਦੇ ਵਿੱਚ ਡਾਕਟਰ ਸਿਮਰਨ ਕੌਰ ਮਾਨ, ਡਾਕਟਰ ਹੈਰੀ ਮਹਿਤਾ, ਜਨਾਨਾ ਰੋਗਾਂ ਦੇ ਡਾਕਟਰ ਰਵਿੰਦਰ ਕੌਰ, ਅੱਖਾਂ ਦੇ ਡਾਕਟਰ ਆਸ਼ਾ ਪ੍ਰਿਤਪਾਲ ਕੌਰ, ਡਾਕਟਰ ਖੁਸ਼ਬੂ, ਦੰਦਾਂ ਦੇ ਮਾਹਰ ਡਾਕਟਰ ਹਿਮਾਂਸ਼ੂ ਨੇ ਕੈਂਪ ਵਿੱਚ ਆਏ ਹੋਏ ਮਰੀਜ਼ਾਂ ਦਾ ਚੈੱਕ ਅਪ ਕਰਕੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ। ਪ੍ਰੈਸ ਕਲੱਬ Samana ਦੇ ਪ੍ਰਧਾਨ ਅਸ਼ੋਕ ਕੁਮਾਰ ਵੱਲੋਂ ਕੈਂਪ ਵਿੱਚ ਆਏ ਸਭ ਸ਼ਹਿਰ ਵਾਸੀਆਂ ਦਾ ਧੰਨਵਾਦ ਕੀਤਾ। ਰਿਪੋਰਟ Hardyal ਸਿੰਘ ਨਾਗੀ।
ਉਹ ਆ ਮਦਨ ਦੇ ਪਾਈ ਹਾਰ ਇੱਕ। ਆ ਮਦਨ ਦੇ ਪਾਈ ਹਾਰ।
ਆਓ ਪ੍ਰਧਾਨ ਜੀ, ਕੀ ਹਾਲ ਚਾਲ ਨੇ?
ਫੋਟੋ ਦੁਬਾਰੇ ਹੋ ਲੈਣ ਦੋ ਜੀ। ਬੋਨੀ ਖੜ ਤੂੰ ਨਾਲ। ਓ ਯਾਰ ਰਾਜੇ, ਤੇਰਾ ਫੋਨ।
ਜ਼ੂਮ ਆਊਟ ਕਰ ਲੈ ਥੋੜਾ, ਪਿੱਛੇ ਹੋ ਜਾ। ਆ ਜਾਓ ਟਿਵਾਣਾ ਸਾਹਿਬ, ਅੱਗੇ ਆ ਜਾਓ, ਤੁਸੀਂ ਪਿੱਛੇ ਹੋ ਗਏ। ਚਲੋ ਜੀ।
ਹਾਂਜੀ, ਜੋੜਾ ਮਾਜਰਾ ਸਾਹਿਬ, ਅੱਜ ਜਿਹੜਾ ਕੈਂਪ ਲੱਗਾ ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਪ੍ਰੈਸ ਕਲੱਬ Samana ਵੱਲੋਂ ਜਿਹੜਾ ਪਹਿਲਾ ਮੈਡੀਕਲ ਕੈਂਪ ਅੱਜ Samana ਵਿਖੇ ਜਿਹੜਾ ਲਾਇਆ ਗਿਆ, ਮੈਂ ਇਹਨਾਂ ਸਾਰੇ ਸਾਡੇ ਪੱਤਰਕਾਰ ਭਾਈਚਾਰਾ ਜਿੰਨਾ ਵੀ ਪ੍ਰੈਸ ਕਲੱਬ ਹੈ ਜਿਹੜਾ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ, ਕਿਉਂਕਿ ਪੰਜਾਬ ਦੇ ਉੱਤੇ ਜੋ ਹੜ੍ਹਾਂ ਦੀ ਬਹੁਤ ਵੱਡੀ ਮਾਰ ਜਿਹੜੀ ਪੰਜਾਬ ਦੇ ਉੱਤੇ ਪਈ ਹੈ, ਉਹਨੂੰ ਦੇਖਦੇ ਹੋਏ ਅੱਜ ਸਾਰੇ ਪ੍ਰੈਸ ਕਲੱਬ ਨੇ Samana ਵਿਖੇ ਵੱਖ-ਵੱਖ ਜਿਹੜੇ ਡਾਕਟਰ ਨੇ, ਚਾਹੇ ਹੱਡੀਆਂ ਦਾ ਹੋਵੇ, ਚਾਹੇ ਗਾਇਨੀ ਦਾ ਡਾਕਟਰ ਹੋਵੇ ਜਾਂ ਫਿਜ਼ੀਓਥੈਰੇਪੀ ਦਾ ਹੋਵੇ, ਅੱਖਾਂ ਦਾ ਹੋਵੇ, ਸਾਰੇ ਤਰ੍ਹਾਂ ਦੇ ਜਿਹੜੇ ਡਾਕਟਰ ਨੇ ਉਹ ਅੱਜ ਆਏ ਹੋਏ ਨੇ ਔਰ ਬਹੁਤ ਸਾਰਾ ਫਾਇਦਾ ਸਾਡੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਇੱਥੋਂ ਹੋਣਾ, ਕਿਉਂਕਿ ਬਹੁਤ ਸੋਹਣਾ ਉਪਰਾਲਾ ਔਖੇ ਸਮੇਂ ਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ, ਇਹ ਸਾਰੇ ਪ੍ਰੈਸ ਕਲੱਬ ਹੈ ਜਿਹੜੀ ਉਹ ਵਧਾਈ ਦੀ ਪਾਤਰ।
Thank you.